ਬੜਾ ਗੰਭੀਰ ਮਸਲਾ ਮੈਂ ਇਸ ਗੱਲ ਨਾਲ ਸਹਿਮਤਾ ਪਰ ਥੋੜਾ ਜਿਹਾ ਮੇਰਾ ਇਤਰਾਜ਼ ਹੈ ਕਿ ਹਜੇ ਤੱਕ ਤੁਹਾਡੇ ਕੋਲੇ ਇਸ ਮਾਮਲੇ 'ਚ ਹੋਮਵਰਕ ਹੀ ਹੈ ਨਹੀਂ ਹੋਮਵਰਕ ਤੇ ਸੱਜੇ ਕੋ ਹਰ ਕੰਮ ਦਾ ਹੈ ਜਵਾਬ ਵੀ ਸੱਜੇ ਕੋ ਹਰ ਕੰਮ ਦਾ ਹੈ ਕੋਈ ਵੀ ਬਿੱਲ ਆਣਾ ਹੈ ਐਟ ਲੀਸਟ 48 ਆਰਸ ਦੇ ਯੂ ਆਰ ਨਾਟ ਕੰਪਿਊਟਰਸ 48 ਘੰਟਿਆਂ ਦਾ ਮਿਨਿਮਮ ਟਾਈਮ 72 ਘੰਟਿਆਂ ਦਾ ਟਾਈਮ ਮਿਲੇ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਬੜਾ ਗੰਭੀਰ ਮਸਲਾ ਔਰ ਆਉਣ ਵਾਲੀਆਂ ਸਦੀਆਂ ਤੱਕ ਦਾ ਪ੍ਰਸਤਾਵ ਹੈ ਕਾਨੂੰਨ ਬਣਨਾ ਤੇ ਜੇ ਐਲਓਪੀ ਸਾਹਿਬ ਜਾ ਕਾਂਗਰਸ ਪਾਰਟੀ ਜਾਂ ਸਾਡੇ ਜਿਹੜੇ ਵਿਰੋਧੀ ਪਾਰਟੀ ਵਾਲੇ ਜਿੰਨੇ ਵੀ ਸਤਕਾਰਯੋਗ ਮੈਂਬਰ ਨੇ ਜੋ ਚਾਉਂਦੇ ਨੇ ਕਿ ਇਸ ਵਿਸ਼ੇ ਤੇ ਕੱਲ ਨੂੰ ਚਰਚਾ ਕਰ ਲਈਏ ਤਾਂ ਮੈਂ ਇਸ ਗੱਲ ਨਾਲ ਸਹਿਮਤਾਂ ਪਰ ਥੋੜਾ ਜਿਹਾ ਮੇਰਾ ਇਤਰਾਜ਼ ਹੈ ਕਿ ਹਜੇ ਤੱਕ ਤੁਹਾਡੇ ਕੋਲੇ ਇਸ ਮਾਮਲੇ 'ਚ ਹੋਮਵਰਕ ਹੀ ਹੈ ਨਹੀਂ ਉਨੂੰ 2015 ਤੋਂ ਵੀ ਅਦਮੇ ਸ਼ੁਰੂ ਹੋਈਆਂ ਹੋਈਆਂ ਨੇ ਹਜੇ ਮਤਲਬ ਤੁਸੀਂ ਇਹ ਤੇ ਵੀ ਚਰਚਾ ਕਰਕੇ ਆਇਆ ਕਰੋਗੇ ਕਿ ਕਦੋਂ ਕੀ ਹੋਇਆ ਕਦੋਂ ਕੀ ਹੋਇਆ ਮੈਂ ਕੋਈ ਮੈਂ ਕੋਈ ਨਿੰਦਿਆ ਨਹੀਂ ਕਰ ਰਿਹਾ ਪਰ ਮੈਂ ਤੁਹਾਡੇ ਵਿਚਾਰ ਨਾਲ ਸਹਿਮਤ ਹਾਂ ਸਰ ਜਿਵੇਂ ਸਦਨ ਸਹਿਮਤ ਹੋਵੇ ਕੱਲ ਨੂੰ ਤਿਆਰੀ ਕਰਕੇ ਆ ਜਾਓ ਕਿਰਪਾ ਕਰਕੇ ਇਹ ਨਾ ਮੇਰਾ ਮਸਲਾ ਨਾ ਤੁਹਾਡਾ ਮਸਲੇ ਤਾਂ ਸਮੁੱਚੀ ਮਾਨਵਤਾ ਦਾ ਮਸਲਾ ਹੈ ਮਾਨਵਤਾ ਦਾ ਮਸਲਾ ਹੈ ਜੇ ਬੈਸੇ ਤੱਕ ਅਖਬਾਰਾਂ ਚ ਕਈ ਕਈ ਦਿਨਾਂ ਪਹਿਲਾਂ ਤੋਂ ਚੱਲ ਰਿਹਾ ਕਿ ਪ੍ਰਸਤਾਵ ਆਊਗਾ ਹਾਂ ਪਰ ਉੱਪਰ ਤੁਹਾਨੂੰ ਟਾਈਮ ਚਾਹੀਦਾ ਹੈ ਤਿਆਰੀ ਵਾਸਤੇ ਬੋਲਣ ਵਾਸਤੇ ਮੈਨੂੰ ਪਤਾ ਹੈ ਬਿਰੁੱਤ ਬੋਲ ਹੀ ਨਹੀਂ ਸਕਦੇ ਕਿਉਂਕਿ ਤਿਆਰੀ ਤਾਂ ਤੁਸੀਂ ਹੱਕਚ ਹੀ ਕਰੋਗੇ ਕਿਉਂਕਿ ਆਪਾਂ ਨੇ ਤਾਂ ਕਾਨੂੰਨ ਲੈ ਕੇ ਆਂਦਾ ਹੈ ਔਰ ਕਾਨੂੰਨ ਸਾਰਿਆਂ ਦਾ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਭਗਵਤ ਗੀਤਾ ਨੂੰ ਆਪਾਂ ਸਾਰੇ ਪਵਨ ਜੀ ਨੇ ਵੀ ਗੁਰੂ ਸਾਡੇ ਗ੍ਰੰਥ ਨੇ ਉਹਨੂੰ ਮੰਨਣ ਵਾਲੇ ਬੰਦੇ ਆ ਸਰਬੱਤ ਦੇ ਭਲੇ ਦੀ ਗੁਰਬਾਨੀ ਵਾਲੇ ਬੰਦੇ ਜੇ ਤੁਹਾਨੂੰ ਫਿਰ ਵੀ ਇਹਦੇ ਵਾਸਤੇ ਤੁਹਾਨੂੰ ਪ੍ਰੋਪਰ ਟਾਈਮ ਚਾਹੀਦਾ ਹੈ ਜਾਂ ਤੁਹਾਡੇ ਕੋਲੇ ਹੋਮਵਰਕ ਨਹੀਂ ਹੈਗਾ ਜਾਂ ਤੁਹਾਡਾ ਕੱਲ ਨੂੰ ਕੱਲ ਤੱਕ ਤੁਸੀਂ ਹੋਮਵਰਕ ਕਰਕੇ ਆਉਂਗੇ ਤਾਂ ਮੈਂ ਇਹ ਗੱਲ ਨਾਲ ਸਹਿਮਤ ਆ ਸਪੀਕਰ ਸਾਹਿਬ ਜੀ ਹਾਂ ਜੀ ਬਾਜਵਾ ਜੀ ਸਰੇ ਸਰੇ ਹੋਮਵਰਕ ਤੇ ਸਾਡੇ ਕੋ ਹਰ ਕੰਮ ਦਾ ਹੈ ਜਵਾਬ ਵੀ ਸਾਡੇ ਕੋ ਹਰ ਕੰਮ ਦਾ ਹੈ ਹਿਸਟਰੀ ਵੀ ਸਾਡੇ ਕੋਲ ਚੰਗੀ ਤਰ੍ਹਾਂ ਅਸੀਂ ਵਾਕਫ ਹਾਂ ਪਰ ਤੁਸੀਂ ਸਾਨੂੰ ਇੱਕ ਵਾਅਦਾ ਕੀਤਾ ਸੀ ਅਨਕਨਵੈਂਸ਼ਨਸ ਆਫ ਦੀ ਅਸੈਂਬਲੀ ਆ ਕੋਈ ਵੀ ਬਿੱਲ ਲਾਣਾ ਐਟ ਲੀਸਟ 48 ਆਰਸ ਦੇ ਯੂ ਆਰ ਨੋਟ ਕੰਪਿਊਟਰਸ 48 ਘੰਟਿਆਂ ਦਾ ਮਿਨੀਮਮ ਟਾਈਮ 72 ਘੰਟਿਆਂ ਦਾ ਟਾਈਮ ਮਿਲੇ ਖੱਲੜਾ ਹੁਣੇ ਆਇਆ ਸੋ ਮੇਰੀ ਗੁਜ਼ਾਰੇ ਸੇ ਜੋ ਚੀਫ ਮਿੰਿਸਟਰ ਸਾਹਿਬ ਨੇ ਗੱਲ ਕੀਤੀ ਵੀ ਨੀਡ ਟਾਈਮ ਹਰ ਮੈਂਬਰ ਦੇ ਤੇ ਟਾਈਮ ਜਾਂਦਾ ਕਾਈਂਡਲੀ ਕੱਲ ਸਵੇਰੇ ਕਰ ਲੋ ਚਰਚਾ ਤੇ ਇੱਥੇ ਹੀ ਹੋਣੀ ਹੈ ਮੈਂ थैंक यू